The Punjab talks T V channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੇਸ਼ ਕਰਦੇ ਹਾਂ ਜੀ ਵਿਚਾਰ ਚਰਚਾ। ਵਿਸ਼ਾ ਹੈ ਧਾਰਮਿਕ ਰੰਗਤ ਵਾਲਾ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ, ਪਿੰਡ ਤੱਲ੍ਹਣ, ਜ਼ਿਲ੍ਹਾ ਜਲੰਧਰ, ਇਤਿਹਾਸ ਅਤੇ ਵਿਸ਼ਵਾਸ ਦਾ ਸੁਮੇਲ। ਦਰਸ਼ਕ ਸਾਹਿਬਾਨ, ਪੰਜਾਬ ਜਿਵੇਂ ਪ੍ਰੋਫੈਸਰ ਪੂਰਨ ਸਿੰਘ ਜੀ, ਮੈਂ ਬਹੁਤ ਵਾਰ ਜ਼ਿਕਰ ਕੀਤਾ ਉਹਨਾਂ ਦਾ ਆਪਣੇ ਐਪੀਸੋਡਸ ਵਿੱਚ, ਕਿਉਂਕਿ ਲਾਈਨਾਂ ਹੀ ਉਹਨਾਂ ਦੀਆਂ ਐਸੀਆਂ ਨੇ ਕਿ ਉਹ ਕੋਟੇਬਲ ਨੇ। ਉਹਨਾਂ ਨੇ ਕਿਹਾ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇਹ ਉਹਨਾਂ ਦੇ ਅਮਰ ਬੋਲ ਨੇ, ਇਹ ਉਹਨਾਂ ਨੇ ਆਪਣੇ ਅਨੁਭਵ ਵਿੱਚੋਂ, ਡੂੰਘੇ ਅਨੁਭਵ ਵਿੱਚੋਂ, ਅਧਿਆਤਮਕ ਅਨੁਭਵ ਵਿੱਚੋਂ ਜੋ ਮਹਿਸੂਸ ਕੀਤਾ, ਉਹ ਫਿਰ ਸਾਂਝਾ ਕੀਤਾ ਆਪਣੀ ਇਸ ਕਾਵਿਕ ਟੂਕ ਰਾਹੀਂ। ਉਹਨਾਂ ਦਾ ਮਤਲਬ ਸੀ ਕਿ ਪੰਜਾਬ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪਰ ਜੋ ਗੁਰੂ ਸਾਹਿਬਾਨ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਕਿ ਉਹ ਸਾਰੀ ਮਨੁੱਖਤਾ ਨੂੰ ਆਪਣੇ ਕਲਾਵੇ ਵਿੱਚ ਲਿਆ ਬਿਨਾਂ ਕਿਸੇ ਵਿਤਕਰੇ ਦੇ, ਉਹ ਇੱਕ ਬਹੁਤ ਵੱਡੀ ਦੇਣ ਹੈ ਮਨੁੱਖਤਾ ਦੇ ਉੱਤੇ, ਅਹਿਸਾਨ ਹੈ ਗੁਰੂ ਸਾਹਿਬਾਨ ਦਾ। ਇਸ ਕਰਕੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਤੇ ਇਸ ਪੰਜਾਬ ਵਿੱਚ ਪੀਰ, ਪੈਗੰਬਰ, ਔਲੀਆ, ਮਹਾਂਪੁਰਸ਼, ਅਵਤਾਰ, ਜੋਗੀ, ਜਤੀ, ਤਪੀਸਰ, ਸਿੱਧ ਸਾਧਕ ਅਨੇਕਾਂ ਹੋਏ ਨੇ, ਜਿਨ੍ਹਾਂ ਨੇ ਆਪੋ ਆਪਣੇ ਸਮੇਂ ਦੌਰਾਨ ਮਨੁੱਖਤਾ ਦੀ ਸੇਵਾ ਕੀਤੀ। ਸ਼ਹੀਦ ਸਿੰਘ ਬਹੁਤ ਹੋਏ ਨੇ, ਜਿਹਨਾਂ ਦੀ ਬਹੁਤ ਵੱਡੀ ਦੇਣ ਹੈ। ਉਹਨਾਂ ਦੀਆਂ ਯਾਦਾਂ ਵਿੱਚ ਗੁਰਸਥਾਨ ਬਣੇ ਹੋਏ ਨੇ, ਯਾਦਗਾਰਾਂ ਬਣੀਆਂ ਹੋਈਆਂ ਨੇ, ਜਿੱਥੇ ਦੀਵਾਨ ਲੱਗਦੇ ਆ, ਮੇਲੇ ਲੱਗਦੇ ਆ, ਪਾਠ ਹੁੰਦੇ ਨੇ, ਕਿਤਾ ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਆ। ਇਸੇ ਤਰ੍ਹਾਂ ਦਾ ਇੱਕ ਬੜਾ ਪਾਵਨ ਸਥਾਨ ਹੈ ਦੁਆਬੇ ਵਿੱਚ, ਜ਼ਿਲ੍ਹਾ ਜਲੰਧਰ, ਤਹਿਸੀਲ ਜਲੰਧਰ। ਜਲੰਧਰ ਛਾਉਣੀ ਦੇ ਲਾਗੇ ਇੱਕ ਸ਼ਹਿਰ ਹੀ ਆ ਹੁਣ ਤਾਂ ਕਹਿ ਲਓ, ਰਾਮਾ ਮੰਡੀ। ਰਾਮਾ ਮੰਡੀ ਤੋਂ ਹੁਸ਼ਿਆਰਪੁਰ ਨੂੰ ਜਾਂਦੀ ਸੜਕ ਤੇ ਰਾਮਾ ਮੰਡੀ ਤੋਂ ਤਕਰੀਬਨ ਇੱਕ ਕਿਲੋਮੀਟਰ ਦੀ ਦੂਰੀ ਤੇ ਖੱਬੇ ਪਾਸੇ ਨੂੰ ਇੱਕ ਸੜਕ ਮੁੜਦੀ ਹੈ, ਲਿੰਕ ਰੋਡ। ਇਹ ਮੇਰੇ ਪਿੰਡ ਢਿਲਵਾਂ ਵਿੱਚ ਦੀ ਹੁੰਦੀ ਹੋਈ ਤੇ ਜਿਹੜੀ ਜਲੰਧਰ ਛਾਉਣੀ ਤੋਂ ਹੁਸ਼ਿਆਰਪੁਰ ਨੂੰ ਰੇਲਵੇ ਲਾਈਨ ਜਾਂਦੀ ਹੈ, ਉਹਨੂੰ ਕ੍ਰਾਸ ਕਰਕੇ ਅੱਗੇ ਦੋ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ ਤੱਲ੍ਹਣ। ਦੁਆਬੇ ਦਾ ਉੱਘਾ ਪਿੰਡ ਹੈ। ਇਸ ਗੁਰਦੁਆਰਾ ਸਾਹਿਬ ਕਰਕੇ ਤਾਂ ਇਹਦੀ ਮਾਨਤਾ ਤੇ ਇਹਦੀ ਪ੍ਰਸਿੱਧੀ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਚੁੱਕੀ ਹੈ।
ਮੈਂ ਵੇਖਦਾ ਨਾ ਰੋਜ਼ ਦੇਸ਼ ਪ੍ਰਦੇਸ਼ ਤੋਂ ਨਿਤ ਦਿਨ ਅਣਗਿਣਤ ਸੰਗਤ ਉੱਥੇ ਜੁੜਦੀ ਹੈ। ਅਖੰਡ ਪਾਠ ਹੁੰਦੇ ਨੇ, ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਨੇ, ਲੰਗਰ ਚੱਲਦੇ ਨੇ, ਹੋਰ ਹਰ ਪ੍ਰਕਾਰ ਦੀ ਮਨੁੱਖਤਾ ਦੀ ਸੇਵਾ ਕਰਨ ਦੇ ਯਤਨ ਨਿਰੰਤਰ ਜਾਰੀ ਨੇ। ਬਹੁਤ ਵੱਡਾ ਮੁਕਾਮ ਇਸ ਪਾਵਨ ਸਥਾਨ ਨੇ ਦੇਖਦੇ ਦੇਖਦੇ ਪ੍ਰਾਪਤ ਕੀਤਾ। ਬਚਪਨ 'ਚ ਵੇਖਦੇ ਸਾਂ ਕਿ ਉੱਥੇ ਕੁਝ ਧਾਰਮਿਕ ਸਮਾਗਮ ਤਾਂ ਹੁੰਦੇ ਸਨ, ਮੇਲਾ ਪਹਿਲਾਂ ਵੀ ਲੱਗਦਾ ਸੀ ਜਦੋਂ ਅਸੀਂ ਸਕੂਲਾਂ ਵਿੱਚ ਪੜ੍ਹਦੇ ਸਾਂ ਹਾਲੇ, ਪਰ ਜੋ ਰੌਣਕ ਹੁਣ ਬਣੀ ਹੈ, ਜੋ ਦਿੱਖ ਇਸ ਸਥਾਨ ਦੀ ਹੁਣ ਹੈ, ਇਹ ਇੱਕ ਬੜੀ ਨਿਰੰਤਰ ਘਾਲਣਾ ਦਾ ਸਿੱਟਾ ਹੈ। ਸਮੇਂ-ਸਮੇਂ 'ਤੇ ਜਿਹੜੇ ਮੋਹਤਬਰ ਸੱਜਣ ਆਏ, ਜਿਹਨਾਂ ਨੂੰ ਪ੍ਰਬੰਧ ਸੌਂਪਿਆ ਗਿਆ, ਉਹਨਾਂ ਵਿੱਚੋਂ ਕੁਝ ਇੱਕ ਨੇ ਬਹੁਤ ਨਿੱਘਰ ਕੰਮ ਕੀਤੇ, ਜਿਹਨਾਂ ਸਦਕਾ ਅੱਜ ਇਮਾਰਤ ਸਾਜ਼ੀ ਦੇ ਪੱਖੋਂ, ਪ੍ਰਬੰਧ ਦੇ ਪੱਖੋਂ, ਧਰਮ ਪ੍ਰਚਾਰ ਦੇ ਪੱਖੋਂ ਇਹ ਸਥਾਨ ਕੁਝ ਵਿਲੱਖਣ ਸਥਾਨਾਂ ਵਿੱਚ ਸ਼ੁਮਾਰ ਹੋ ਗਿਆ, ਉਹਨਾਂ ਵਿੱਚ ਗਿਣਿਆ ਜਾਂਦਾ ਹੈ। ਇਤਿਹਾਸ ਬਾਰੇ ਜਦੋਂ ਗੱਲ ਕਰਦੇ ਹਾਂ, ਇਹ ਕਿਹਾ ਜਾਂਦਾ ਕਿ ਇੱਥੇ ਇੱਕ ਮਹਾਂਪੁਰਖ ਬਾਬਾ ਨਿਹਾਲ ਸਿੰਘ ਜੀ, ਜੋ ਕਿਰਤੀ ਸਿੱਖ ਸਨ, ਹੱਥਾਂ ਨਾਲ ਕਿਰਤ ਕਰਦੇ ਸਨ। ਜਿਵੇਂ ਨਾਮਦੇਵ ਜੀ ਮਹਾਰਾਜ ਨੇ ਤਰਲੋਚਨ ਜੀ ਨੂੰ ਕਿਹਾ ਸੀ ਨਾ, ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸੁਮਾਲ, ਹਾਥ ਪਾਉ ਕਰ ਕਾਮ ਸਭ, ਤੇ ਫਿਰ ਕੀ ਕਰ ਚੀਤ ਨਿਰੰਜਨ ਨਾਲ। ਇੱਕ ਹੋਰ ਵੀ punjabi ਵਿੱਚ ਕਹਾਵਤ ਹੈ ਕਿ ਹੱਥ ਕਾਰ ਵੱਲ ਦਿਲ ਯਾਰ ਵੱਲ। ਕਾ ਇਹ ਨਹੀਂ ਜ਼ਰੂਰੀ ਕਿ ਤੁਸੀਂ ਬੰਦਗੀ ਕਰ ਲਈ ਸਾਰੇ ਕੰਮ ਛੱਡ ਦਿਓ, ਕੰਮਕਾਰ ਵੀ ਕਰੀ ਚਲੋ ਹੱਥਾਂ ਪੈਰਾਂ ਨਾਲ, ਕਿਰਤ ਵੀ ਕਰੀ ਚਲੋ, ਅਤੇ ਆਪਣਾ ਚਿੱਤ ਜਿਹੜਾ ਉਹ ਅਕਾਲ ਪੁਰਖ ਨਾਲ ਜੋੜ ਕੇ ਰੱਖੋ। ਇਸ ਤਰ੍ਹਾਂ ਸਾਰੇ ਕਾਰ ਵਿਹਾਰ ਕਰਦੇ ਹੋਏ ਜੀਵਨ ਮੁਕਤ ਹੋਣ ਦਾ ਗੁਰੂ ਸਾਹਿਬ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ। ਅਤੇ ਉਹ ਕਿਰਤੀ ਸਿੰਘ ਸਨ, ਕਿਰਤੀ ਸਿੱਖ ਸਨ, ਕਿਰਤ ਕਰਦੇ ਸਨ ਦਸਾਂ ਨੌਹਾਂ ਦੀ, ਆਪਣਾ ਪਰਿਵਾਰ ਪਾਲਦੇ ਸਨ ਅਤੇ ਪਿੰਡ ਸੀ ਉਹਨਾਂ ਦਾ ਲਾਗਲਾ ਦਕੋਹਾ। ਉਹ ਕਿਰਤ ਕਮਾਈ ਵਾਲੇ, ਬੰਦਗੀ ਵਾਲੀ ਜੁੜੀ ਹੋਈ ਆਤਮਾ ਵਾਲੇ ਮਹਾਂਪੁਰਖ ਸਨ। ਉਹ ਕਿਰਤ ਦੌਰਾਨ ਹੀ, ਕਿਰਤ ਕਰਦੇ ਦੌਰਾਨ ਹੀ ਉਹ ਖੂਹ ਲਾਉਣ ਦਾ ਕੰਮ ਕਰਦੇ ਸਨ। ਪੁਰਾਣੇ ਜ਼ਮਾਨੇ 'ਚ ਖੂਹ ਹੁੰਦੇ ਸੀ। ਉਹ ਦੱਸ ਦੱਸਦੇ ਨੇ ਜੋ ਪੁਰਾਤਨ ਵਾਰਤਾਕਾਰ ਨੇ, ਜੋ ਲਿਖਤਾਂ ਮਿਲਦੀਆਂ ਨੇ, ਕਿ ਉਹ ਜ਼ਖਮੀ ਹੋ ਗਏ ਤੇ ਉਹਨਾਂ ਨੇ ਆਪਣਾ ਅੱਗਾ ਨੇੜੇ ਆਉਂਦਾ ਵੇਖ ਕੇ ਆਖਿਆ, ਆਪਣੇ ਪਰਿਵਾਰ ਦੇ ਮੈਂ ਮੈਂਬਰ ਉਹਨਾਂ ਦੇ ਘਰ ਲੈ ਗਏ ਉਹਨਾਂ ਨੂੰ। ਉਹਨਾਂ ਨੇ ਕਿਹਾ ਵੀ ਸਾਡੇ ਇਲਾਜ ਵਗੈਰਾ ਦਾ ਤੁਸੀਂ ਖਰਚਾ ਨਾ ਕਰਿਓ, ਅਸੀਂ ਹੁਣ ਆਪਣਾ ਸਮਾਂ ਦੇਖ ਲਿਆ, ਅਕਾਲ ਪੁਰਖ ਨੇ ਸਾਨੂੰ ਆਪਣੇ ਕੋਲ ਬੁਲਾਉਣ ਦਾ ਬੁਲਾਵਾ ਭੇਜ ਦਿੱਤਾ, ਬੁਲਾਵਾ ਆ ਗਿਆ, ਕਿਸੇ ਸਮੇਂ ਵੀ ਅਸੀਂ ਜਾ ਸਕਦੇ ਹਾਂ, ਸਾਨੂੰ ਜਿੰਨਾ ਸਮਾਂ ਵੀ ਹੈ ਉਹ ਬੰਦਗੀ ਕਰਨ ਲਈ ਇਕੱਲੇ ਛੱਡ ਦਿੱਤਾ ਜਾਵੇ। ਤੇ ਸੇਵਾ ਤਾਂ ਕਰਦੇ ਕਰਦੇ ਰਹੇ, ਪਰ ਉਹ ਅੰਤਮ ਸਵਾਸਾਂ ਤੱਕ ਅਕਾਲ ਪੁਰਖ ਦੇ ਚਰਨਾਂ ਨਾਲ ਜੁੜੇ ਰਹੇ ਤੇ ਇਸ ਤਰ੍ਹਾਂ ਬ੍ਰਹਮਲੀਨ ਹੋ ਗਏ। ਉਹਨਾਂ ਦੀ ਯਾਦ ਵਿੱਚ ਪਹਿਲਾਂ ਇੱਥੇ ਸਮਾਧਾਂ ਹੁੰਦੀਆਂ ਸਨ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਮੌਜੂਦਾ ਸਰੂਪ ਜਿਹੜਾ ਉਹ ਹੋਂਦ ਵਿੱਚ ਆਇਆ, ਸਹਿਜੇ ਸਹਿਜੇ ਵਿਕਾਸ ਕਰਦਾ ਕਰਦਾ। ਫਿਰ ਬਾਬਾ ਹਰਨਾਮ ਸਿੰਘ ਜੀ ਆਏ ਨੇ। ਬਾਬਾ ਨਿਹਾਲ ਸਿੰਘ ਜੀ ਦੀ ਕੋਈ ਤਸਵੀਰ ਵੀ ਨਹੀਂ ਮਿਲਦੀ। ਜਿਹੜੀ ਤਸਵੀਰ ਉੱਤੇ ਲੱਗੀ ਹੋਈ ਆ ਉਹ ਬਾਬਾ ਹਰਨਾਮ ਸਿੰਘ ਜੀ ਦੀ ਹੈ, ਜਿਨ੍ਹਾਂ ਦੀ ਅਠਾਰਾਂ ਤਰੀਕ ਨੂੰ ਇਸ ਮਹੀਨੇ ਦੀ ਬਰਸੀ ਮਨਾਈ ਜਾ ਰਹੀ ਹੈ, ਹਰ ਸਾਲ ਮਨਾਉਂਦੇ ਨੇ। ਬਾਬਾ ਹਰਨਾਮ ਸਿੰਘ ਜਿਹੜੇ ਦੂਜੇ ਉੱਤਰਾਧਿਕਾਰੀ ਹੋਏ ਉਹਨਾਂ ਦੇ, ਉਹਨਾਂ ਦੀ ਯਾਦ ਵਿੱਚ। ਉਹ ਵੀ ਬੜੇ ਬੰਦਗੀ ਵਾਲੇ ਸਨ, ਬੜੀ ਸੇਵਾ ਸਿਮਰਨ ਤਪੱਸਿਆ ਉਹਨਾਂ ਨੇ ਇਸ ਸਥਾਨ 'ਤੇ ਕੀਤੀ ਤੇ ਇਸ ਸਥਾਨ ਨੂੰ ਹੋਰ ਭਾਗ ਲੱਗ ਗਏ। ਸੰਗਤਾਂ ਹੋਰ ਦੂਰ ਦੁਰੇਡੇ ਆਉਣ ਲੱਗੀਆਂ, ਸੰਗਤਾਂ ਦੀਆਂ ਮਨੌਤਾਂ ਪੂਰੀਆਂ ਹੋਣ ਲੱਗੀਆਂ, ਨਾਮ ਸਿਮਰਨ ਦਾ ਅਭਿਆਸ ਚੱਲਦਾ ਰਿਹਾ ਤੇ ਇਮਾਰਤਾਂ ਵੀ ਬਣਨ ਲੱਗੀਆਂ। ਤੇ ਉਸ ਤੋਂ ਬਾਅਦ ਫਿਰ ਇੱਕ ਐਸਾ ਸਮਾਂ ਆਉਂਦਾ ਹੈ ਜਦੋਂ ਉਹਨਾਂ ਸਮਾਧਾਂ ਵਾਲੀਆਂ ਜਿਹੜੀਆਂ ਤਿੰਨ ਸਮਾਧਾਂ ਸਨ, ਉਹ ਸਮਾਧਾਂ ਵਾਲੀਆਂ ਥਾਵਾਂ 'ਤੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸਰੂਪ ਅੱਡੋ ਅੱਡਰੇ ਕਮਰੇ ਬਣਾ ਕੇ ਸ਼ਾਨਦਾਰ ਬਹੁਤ ਵਧੀਆ ਕਲਾਤਮਕ ਪ੍ਰਕਾਸ਼ ਗੁਰੂ ਸਾਹਿਬ ਦਾ ਕਰ ਦਿੱਤਾ ਗਿਆ। ਉੱਥੇ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ ਤੇ ਉਹ ਹੈ ਮੁੱਖ ਸਥਾਨ। ਉਸ ਦੇ ਨਾਲ ਹੈ ਦੀਵਾਨ ਸਥਾਨ, ਜਿੱਥੇ ਦੀਵਾਨ ਸਜਦੇ ਨੇ। ਫਿਰ ਉਸ ਦੇ ਪਿੱਛੇ ਹੈ ਇੱਕ ਖੁੱਲ੍ਹਾ ਦੀਵਾਨ ਹਾਲ, ਜਿਹਦੀ ਅਕਸਰ ਵਰਤੋਂ ਹੁਣ ਨਹੀਂ ਕੀਤੀ ਜਾਂਦੀ। ਇਸ ਦੇ ਫਰੰਟ 'ਤੇ ਸੱਜੇ ਪਾਸੇ ਹੈ ਇੱਕ ਹੋਰ ਵੱਡਾ ਹਾਲ, ਜਿਹੜਾ ਜਿਹਦੇ 'ਚ ਬਹੁਤ ਵੱਡੀ ਗਿਣਤੀ ਵਿੱਚ ਸੰਗਤ ਬੈਠ ਸਕਦੀ ਹੈ। ਜਦੋਂ ਸਾਲਾਨਾ ਜੋੜ ਮੇਲਾ ਹੁੰਦਾ ਹਾੜ੍ਹ ਦੇ ਵਿੱਚ, ਉਦੋਂ ਉੱਥੇ ਢਾਡੀ ਦਰਬਾਰ ਉੱਥੇ ਹੁੰਦਾ, ਕੀਰਤਨ ਦਰਬਾਰ ਇੱਥੇ ਹੁੰਦਾ, ਜਿੱਥੇ ਮੈਂ ਦੱਸਿਆ ਤਿੰਨ ਸਰੂਪ ਗੁਰੂ ਸਾਹਿਬ ਦੇ ਸੁਭਾਇਮਾਨ ਨੇ ਤੇ ਦੀਵਾਨ ਹਾਲ ਹੈ। ਸਟੇਜ ਬਹੁਤ ਸੋਹਣੀ ਬਣੀ ਹੋਈ ਹੈ, ਬੜੀ ਕਲਾਤਮਕ ਸਟੇਜ ਹੁਣ ਬਣਾਈ ਗਈ ਹੈ। ਇੱਕ ਸਟੇਜ ਰਾਗੀ ਜਥਿਆਂ ਵਾਸਤੇ ਬੈਠਣ ਲਈ, ਇੱਕ ਪਿੱਛੇ ਢਾਡੀ ਜਥੇ ਖੜ੍ਹੇ ਹੋ ਕੇ ਜਿੱਥੋਂ ਕਰਦੇ ਨੇ ਢਾਡੀ, ਕਿਉਂਕਿ ਚਾਰ ਹੁੰਦੇ ਨੇ ਜਾਂ ਤਿੰਨ ਹੁੰਦੇ ਨੇ ਤੇ ਉਹ ਖੜ੍ਹੇ ਹੋ ਕੇ ਕਰਦੇ ਨੇ, ਉਹਨਾਂ ਲਈ ਵੱਖਰੀ ਸਟੇਜ ਹੈ। ਇੱਕ ਅਨਾਉਂਸਰ ਲਈ ਜਿਹਨੇ ਅਨਾਉਂਸਮੈਂਟ ਕਰਨੀ ਹੈ ਉਹਦੇ ਵਾਸਤੇ ਵੱਖਰਾ ਮਾਈਕ ਹੈ। ਤੋ ਉਹਦੇ ਪਿੱਛੇ ਇੱਕ ਜਿਹੜੇ ਬਹੁਤ ਸਾਰੇ ਲੋਕ ਆਨੰਦ ਕਾਰਜ ਉੱਥੇ ਕਰਨ ਜਾਂਦੇ ਨੇ, ਕਿਉਂਕਿ ਪੈਲਸਿਸ ਵਿੱਚ ਅੱਜ ਕੱਲ੍ਹ ਬਰਾਤਾਂ ਆਉਂਦੀਆਂ ਨੇ ਅਤੇ ਨੇੜੇ ਗੁਰਸਥਾਨ ਬਹੁਤ ਵੱਡਾ ਉਹ ਹੈ। ਉਹ ਬਹੁਤ ਸ਼ਾਨਦਾਰ ਆਲੀਸ਼ਾਨ ਇੱਕ ਪਿੱਛੇ ਗੁਰਦੁਆਰਾ ਸਾਹਿਬ ਦੇ ਹਿੱਸੇ ਵਿੱਚ ਹੀ ਮਹਾਰਾਜ ਦਾ ਪ੍ਰਕਾਸ਼ ਹੈ ਔਰ ਏਸੀ ਉਹ ਸਾਰਾ ਇਮਾਰਤ ਹੈ ਸਾਰੀ, ਜਿੱਥੇ ਕਿ ਬਾਹਰੋਂ ਆਵਾਜ਼, ਇਹ ਸਾਊਂਡ ਪ੍ਰੂਫ ਵੀ ਹੈ, ਬਾਹਰਲੀ ਆਵਾਜ਼ ਅੰਦਰ ਨਹੀਂ ਜਾਂਦੀ, ਅੰਦਰਲੀ ਬਾਹਰ ਨਹੀਂ ਆਉਂਦੀ। ਉੱਧਰ ਦੀਵਾਨ ਵੀ ਚੱਲਦਾ ਰਹਿੰਦਾ ਅਤੇ ਅੰਦਰ ਆਨੰਦ ਕਾਰਜ ਵੀ ਹੁੰਦੇ ਰਹਿੰਦੇ ਨੇ। ਇਸ ਤਰ੍ਹਾਂ ਫਿਰ ਉੱਪਰ ਹੈ ਪੌੜੀਆਂ ਚੜ੍ਹ ਕੇ ਇੱਕ ਬਹੁਤ ਅਲੌਕਿਕ ਨਜ਼ਾਰਾ ਤੁਸੀਂ ਦੇਖੋਗੇ। ਉਹ ਇਹ ਹੈ ਕਿ ਸ਼੍ਰੀ ਇੱਕ ਬਹੁਤ ਵੱਡਾ ਹਾਲ ਹੈ, ਏਸੀ ਹਾਲ, ਬਹੁਤ ਸ਼ਾਨਦਾਰ ਸ਼ਾਨਦਾਰ ਢੰਗ ਨਾਲ, ਬਹੁਤ ਕਲਾਤਮਕ ਸੁਜਾਤਮਕ ਢੰਗ ਨਾਲ, ਸਲੀਕੇ ਨਾਲ, ਸ਼ਰਧਾ ਨਾਲ, ਬੜੇ ਯਾਨੀ ਇੱਕ ਰੂਹਾਨੀ ਅੰਦਾਜ਼ ਵਿੱਚ ਉਹਨੂੰ ਸਜਾਇਆ ਗਿਆ, ਸੁਸੱਜਿਤ ਕੀਤਾ ਗਿਆ ਔਰ ਥੱਲੇ ਕਾਲੀਨ ਵਿਛੇ ਹੋਏ ਨੇ। ਗੁਰੂ ਗ੍ਰੰਥ ਸਾਹਿਬ ਦੇ you type ਜਿੱਦਾਂ ਇੱਕ ਪਾਸਾ ਖੁੱਲ੍ਹਾ ਰੱਖਿਆ ਹੋਇਆ ਮੱਥਾ ਮੱਥਾ ਟੇਕਣ ਲਈ ਸੰਗਤਾਂ ਲਈ, ਜਿੱਥੋਂ ਬੇਸ਼ੁਮਾਰ ਸੰਗਤਾਂ ਜਾ ਕੇ ਮੱਥਾ ਟੇਕ ਸਕਦੀਆਂ ਨੇ ਇੱਕ ਸਮੇਂ, ਬਾਕੀ ਵੇਟ ਕਰਦੇ ਨੇ, ਇੰਤਜ਼ਾਰ ਕਰਦੇ ਨੇ। ਅਤੇ ਉੱਥੇ ਖੱਬੇ ਤੋਂ ਲੈ ਕੇ ਸੱਜੇ ਤੱਕ ਯੂ ਸ਼ਕਲ ਵਿੱਚ ਤਕਰੀਬਨ ਪੰਜਾਹ ਸਰੂਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਭਾਇਮਾਨ ਹੁੰਦੇ ਨੇ। ਹੁਣ ਸ਼ਰਧਾਲੂ ਜਿਹੜੇ ਨੇ ਉਹ ਆਪਣੀਆਂ ਮਨੋਕਾਮਨਾ ਪੂਰੀਆਂ ਕਰਵਾਉਣ ਲਈ ਜਾਂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ ਉਹ ਸ਼ੁਕਰਾਨੇ ਵਜੋਂ ਜਾਂ ਕੋਈ ਆਪਣੇ ਦੁੱਖ ਦਰਦ ਦੇ ਨਿਵਾਰਨ ਲਈ ਜਾਂ ਕਿਸੇ ਵੀ ਮਕਸਦ ਲਈ ਜਾਂ ਵੈਸੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਕਈ ਬਿਨਾਂ ਕਿਸੇ ਮੰਗ ਤੋਂ ਵੀ ਪਾਠ ਕਰਾਉਂਦੇ ਨੇ। ਤੋ ਅਖੰਡ ਪਾਠ ਆਰੰਭ ਹੁੰਦੇ ਨੇ ਸੋਮਵਾਰ ਨੂੰ ਪੰਜਾਹ ਪੰਜਾਹ ਬੀੜਾਂ ਗੁਰੂ ਸਾਹਿਬ ਦੀਆਂ, ਪੰਜਾਹ ਸਰੂਪ ਸੁਭਾਇਮਾਨ ਹੁੰਦੇ ਆ ਅਤੇ ਪਾਠੀ ਸਿੰਘ ਬਿਰਾਜਮਾਨ ਹੋ ਜਾਂਦੇ ਆ। ਅਰਦਾਸ ਕਰਕੇ ਪੰਜਾਹ ਅਖੰਡ ਪਾਠ ਸੋਮਵਾਰ ਨੂੰ ਆਰੰਭ ਹੁੰਦੇ ਨੇ, ਜਿਹਨਾਂ ਦੇ ਭੋਗ ਬੁੱਧਵਾਰ ਨੂੰ ਪੈਂਦੇ ਨੇ ਦਸ ਵਜੇ। ਦਸ ਵਜੇ ਹੀ ਅਰਦਾਸ ਤੋਂ ਉਪਰੰਤ ਸਾਰੇ ਜਿੰਨੇ ਸ਼ਰਧਾਲੂ ਹੁੰਦੇ ਨੇ, ਜਿਹਨਾਂ ਨੇ ਅਖੰਡ ਪਾਠ ਰਖਾਏ ਹੁੰਦੇ, ਉਹਨਾਂ ਨੂੰ ਸਿਰੋਪਾ ਅਤੇ ਹੁਕਮਨਾਮੇ ਦੀ ਬਖਸ਼ਿਸ਼ ਰਿਟਨ ਰੂਪ ਵਿੱਚ ਪ੍ਰਿੰਟਡ ਹੁਕਮਨਾਮਾ ਜਿਹੜਾ ਉਹ ਉਹਨਾਂ ਨੂੰ ਦੇ ਕੇ ਉਹਨਾਂ ਨੂੰ ਸਤਿਕਾਰ ਸਹਿਤ ਵਿਦਾ ਕੀਤਾ ਜਾਂਦਾ। ਆਪੋ ਆਪਣੇ ਲੰਗਰ ਉਹ ਉਹ ਪਰਿਵਾਰ ਉਹਨਾਂ ਦਿਨ ਉੱਥੇ ਰਹਿੰਦੇ ਨੇ। ਰਿਹਾਇਸ਼ ਦਾ ਬਹੁਤ ਵਧੀਆ ਇੰਤਜ਼ਾਮ ਹੈ। ਆਪੋ ਆਪਣੇ ਲੰਗਰ ਆਪਣੀ ਸ਼ਰਧਾ ਨਾਲ ਵੀ ਉਹ ਲਾਉਂਦੇ ਨੇ ਅਤੇ ਲੰਗਰ ਹਾਲ 'ਤੇ ਮੈਂ ਬਾਅਦ 'ਚ ਆਵਾਂਗਾ, ਜਿਹੜੀ ਬਹੁਤ ਇੱਕ ਇਮਾਰਤ ਸਾਜ਼ੀ ਦੇ ਪੱਖੋਂ ਪੰਜਾਬ ਦੀ ਸ਼ਾਇਦ ਬਿਹਤਰੀਨ ਉਹ ਇਮਾਰਤ ਹੈ ਜਿਹੜਾ ਲੰਗਰ ਹਾਲ ਬਣਿਆ ਨਵਾਂ। ਅਤੇ ਉੱਥੇ ਫਿਰ ਸੋਮਵਾਰ ਨੂੰ ਰੱਖੇ ਅਖੰਡ ਪਾਠਾਂ ਦੇ ਭੋਗ ਬੁੱਧਵਾਰ ਨੂੰ ਪੈ ਜਾਂਦੇ ਨੇ। ਬੁੱਧਵਾਰ ਉਸੇ ਸਮੇਂ ਪੰਜਾਹ ਅਖੰਡ ਪਾਠ ਫੇਰ ਆਰੰਭ ਹੋ ਜਾਂਦੇ ਨੇ ਅਤੇ ਉਹਨਾਂ ਦੇ ਭੋਗ ਸ਼ੁੱਕਰਵਾਰ ਪੈਂਦੇ ਨੇ। ਸ਼ੁੱਕਰਵਾਰ ਨੂੰ ਫਿਰ ਪੰਜਾਹ ਅਖੰਡ ਪਾਠ ਹੋਰ ਆਰੰਭ ਹੋ ਜਾਂਦੇ ਨੇ। ਲੋਕਾਂ ਨੂੰ ਵਾਰੀ ਦੀ ਉਡੀਕ ਕਰਨੀ ਪੈਂਦੀ ਬਹੁਤ ਲੰਮਾ ਸਮਾਂ ਕਿ ਕਦੋਂ ਵਾਰੀ ਆਵੇਗੀ। ਸਾਲ ਸਾਲ ਪਹਿਲਾਂ ਲੋਕ ਬੁਕਿੰਗ ਕਰਾ ਰੱਖਦੇ ਨੇ ਦੇਸ਼ ਵਿਦੇਸ਼ ਤੋਂ, ਇਕੱਲੇ ਪੰਜਾਬ ਤੋਂ ਹੀ ਨਹੀਂ, ਭਾਰਤ ਦੇ ਹਿੱਸਿਆਂ ਤੋਂ ਨਹੀਂ, England, America, Canada, Germany, Australia, New Zealand, ਜਿੰਨੇ ਵੀ ਦੇਸ਼ ਨੇ ਉਹ ਉਹ ਦੇਸ਼ ਦੇ ਵੱਖ ਵੱਖ ਹਿੱਸਿਆਂ ਤੋਂ, ਭਾਰਤ ਦੇ ਤੋਂ ਵੀ ਲੋਕ ਆਉਂਦੇ ਨੇ, ਸ਼ਰਧਾਵਾਨ ਆਉਂਦੇ ਨੇ। ਅਤੇ ਹਰ ਐਤਵਾਰ ਜੋੜ ਮੇਲਾ ਵੈਸੇ ਹੀ ਲੱਗਦਾ, ਢਾਡੀ ਸਿੰਘ ਆਉਂਦੇ ਨੇ, ਜ਼ਿਆਦਾ ਢਾਡੀਆਂ ਦਾ ਪ੍ਰਚਲਨ ਹੈ। ਅਤੇ ਜਿਹੜਾ ਤੀਸਰਾ ਐਤਵਾਰ ਹੁੰਦਾ ਸੰਗਰਾਂਦ ਤੋਂ ਬਾਅਦ ਆਉਂਦਾ, ਉਹਨੂੰ ਜੇਠਾ ਐਤਵਾਰ ਕਹਿੰਦੇ ਨੇ। ਉਸ ਦਿਨ ਫਿਰ ਸਾਰੇ ਰਾਗੀ ਜਥੇ ਜਿਹੜੇ ਨੇ, ਉਸ ਦਿਨ ਕੀਰਤਨ ਦਾ ਪ੍ਰਵਾਹ ਹੀ ਚੱਲਦਾ, ਉਸ ਦਿਨ ਢਾਡੀਆਂ ਦਾ ਟਾਈਮ ਨਹੀਂ ਹੁੰਦਾ। ਜਦੋਂ ਦਾਸ ਨੂੰ ਰਿਸੀਵਰ ਵੱਲੋਂ ਆਪਣਾ ਆਨਰੇਰੀ ਸਲਾਹਕਾਰ ਨਿਯੁਕਤ ਕੀਤਾ ਗਿਆ ਅਤੇ ਦਾਸ ਨੇ ਇਹ ਤਜਵੀਜ਼ ਰੱਖੀ ਕਿ ਇੱਥੇ ਗੁਰਮਤਿ ਦਾ ਪ੍ਰਚਾਰ ਅਤੇ ਪ੍ਰਸਾਰ ਹੋਵੇ, ਕੀਰਤਨ ਦਾ ਖਾਸ ਤੌਰ 'ਤੇ। ਸੋ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ amritsar ਸਾਹਿਬ ਤੋਂ ਅਸੀਂ ਹਰ ਜੇਠੇ ਐਤਵਾਰ ਇੱਕ ਇੱਕ ਜਥੇ ਨੂੰ ਬੁਲਾਉਣਾ ਸ਼ੁਰੂ ਕੀਤਾ। ਹੁਣ ਤੱਕ ਬਹੱਤਰ ਜਥੇ ਸ਼੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਉੱਚ ਕੋਟੀ ਦੇ ਜੇਠੇ ਐਤਵਾਰ ਨੂੰ ਪੌਣੇ ਗਿਆਰਾਂ ਵਜੇ ਤੋਂ ਸਵਾ ਬਾਰਾਂ ਵਜੇ ਤੱਕ ਟਾਈਮ ਹੁੰਦਾ, ਡੇਢ ਘੰਟਾ ਕੀਰਤਨ ਦੀ ਛੇਬਰ ਲਾਉਂਦੇ ਨੇ। ਬਾਕੀ ਉਸ ਤੋਂ ਬਾਅਦ ਕੀਰਤਨ ਦਾ ਪ੍ਰਵਾਹ ਉਸ ਤੋਂ ਪਹਿਲਾਂ ਵੀ ਚੱਲਦਾ ਰਹਿੰਦਾ ਅਤੇ ਸ਼ਾਮ ਤੱਕ ਚੱਲਦਾ ਰਹਿੰਦਾ। ਸ਼ਾਮ ਨੂੰ ਇੰਨੀ ਸੰਗਤ ਹੁੰਦੀ ਹੈ ਕਿ ਪਿੰਡ ਦੀ ਜਿਹੜੀ ਸੜਕ ਹੈ ਉਹਦੇ ਇੱਕ ਪਾਸੇ ਤੋਂ ਪਿੰਡ ਦੇ ਦੂਜੇ ਪਾਸੇ ਜਾਣ ਲਈ ਪੰਦਰਾਂ ਮਿੰਟ ਇੱਧਰ ਉੱਧਰ ਵੇਖਣਾ ਪੈਂਦਾ ਵੀ ਕਦੋਂ ਸੜਕ ਵਿਹਲੀ ਹੁੰਦੀ ਹੈ ਅਤੇ ਸੜਕ ਪਾਰ ਕਰਕੇ ਪਿੰਡ ਦੇ ਦੂਸਰੇ ਪਾਸੇ, ਆਪਣੇ ਪਿੰਡ ਦੇ ਦੂਸਰੇ ਪਾਸੇ ਜਾਇਆ ਜਾ ਸਕੇ। ਯਾਨੀ ਇੰਨਾ ਕਾਰਾਂ ਦਾ ਅਤੇ ਹੋਰ ਵਾਹਨਾਂ ਦਾ, ਮੋਟਰਸਾਈਕਲਾਂ ਦਾ, ਸਕੂਟਰਾਂ ਦਾ, ਆਟੋ ਰਿਕਸ਼ੇ 'ਤੇ ਜਿਵੇਂ ਵੀ ਹੈ ਸੰਗਤ ਪਹੁੰਚਦੀ ਰਹਿੰਦੀ ਹੈ। ਦੇਰ ਰਾਤ ਗਏ ਤੱਕ ਦੀਵਾਨ ਸਜਿਆ ਰਹਿੰਦਾ। ਅਤੇ ਜਿਹੜਾ ਜੋੜ ਮੇਲਾ ਹੁੰਦਾ ਉਹ ਦੋ ਜੇੜ ਜੋੜ ਮੇਲੇ ਲੱਗਦੇ ਨੇ। ਇੱਕ ਤਾਂ ਮੈਂ ਦੱਸਿਆ ਜਿਵੇਂ ਬਾਬਾ ਹਰਨਾਮ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ ਹਰ ਸਾਲ, ਉਹ ਬਰਸੀ ਉੱਨੀ ਜਨਵਰੀ ਨੂੰ ਮਨਾਈ ਜਾ ਰਹੀ ਆ ਐਤਕੀ। ਸਵੇਰ ਤੋਂ ਸ਼ਾਮ ਤੱਕ ਦੀਵਾਨ ਲੱਗਣਗੇ, ਕਥਾ ਕੀਰਤਨ ਦੇ ਪ੍ਰਵਾਹ ਚੱਲਣਗੇ, ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਵੱਡੇ ਵੱਡੇ ਨਾਮੀ ਪਹੁੰਚਦੇ ਨੇ, ਪਹੁੰਚ ਰਹੇ ਨੇ। ਅਤੇ ਇੱਕ ਜਿਹੜਾ ਵੱਡਾ ਜੋੜ ਮੇਲਾ ਹੁੰਦਾ ਹੈ ਜਿਹਦੇ ਵਿੱਚ ਲੱਖਾਂ ਸੰਗਤਾਂ ਆਉਂਦੀਆਂ ਨੇ ਸਾਲਾਨਾ, ਉਹ ਬਚਪਨ ਤੋਂ ਦੇਖਦੇ ਆ ਰਹੇ ਹਾਂ। ਉਹ 'ਚ ਬਹੁਤ ਵੱਡੇ ਵੱਡੇ ਢਾਡੀ ਮੈਂ ਸੁਣੇ ਨੇ, ਅਮਰ ਸਿੰਘ ਸ਼ੌਂਕੀ ਯੁੱਗ ਪੁਰਸ਼ ਢਾਡੀ, ਗਿਆਨੀ ਦਇਆ ਸਿੰਘ ਜੀ ਦਿਲਬਰ ਅਤੇ ਹੋਰ ਦੀਦਾਰ ਸਿੰਘ ਰਟੈਂਡਾ ਅਤੇ ਇਸ ਤਰ੍ਹਾਂ ਹੋਰ ਵੀ ਜਿੰਨੇ ਨਾਮਵਰ ਢਾਡੀ ਨੇ ਉਹ ਉੱਥੇ ਸੁਣਨ ਨੂੰ ਮਿਲੇ। ਕਵੀਸ਼ਰੀ ਜਥੇ ਵੀ ਆਉਂਦੇ ਨੇ ਅਤੇ ਕੀਰਤਨਕਾਰ ਵੀ ਆਉਂਦੇ ਨੇ, ਪਰ ਲੋਕ ਢਾਡੀਆਂ ਨੂੰ ਉਦੋਂ ਜ਼ਿਆਦਾ ਸੁਣਦੇ ਸੀ ਪੁਰਾਤਨ ਸਮੇਂ ਵਿੱਚ। ਹੁਣ ਥੋੜ੍ਹਾ ਜਿਹਾ ਇਸ ਦੀ ਜਿਹੜੀ ਸਰੂਪ ਇਸ ਦਾ ਜੋੜ ਮੇਲੇ ਦਾ ਉਹ ਬਦਲ ਗਿਆ। ਹੁਣ ਪਹਿਲਾਂ ਬਾਹਰ ਲੱਗਦਾ ਸੀ, ਹੁਣ ਜੋੜ ਮੇਲਾ ਲੰਗਰ ਹਾਲ 'ਚ ਲੱਗਦਾ ਬਹੁਤ ਵੱਡਾ, ਜਿਹਦੀ ਕਪੈਸਿਟੀ ਤਕਰੀਬਨ ਇੱਕੋ ਸਮੇਂ ਪੰਜ ਹਜ਼ਾਰ ਦੇ ਕਰੀਬ ਹੈ, ਸੰਗਤ ਬੈਠ ਕੇ ਲੰਗਰ ਛਕ ਸਕਦੀ ਆ। ਉਹਦਾ ਜ਼ਿਕਰ ਮੈਂ ਪਹਿਲਾਂ ਜੋੜ ਮੇਲੇ ਦੀ ਗੱਲ ਮੁਕੰਮਲ ਕਰ ਲਵਾਂ। ਜਿਹੜਾ ਹਾੜ੍ਹ ਦੇ ਜੇਠੇ ਐਤਵਾਰ ਮੇਲਾ ਲੱਗਦਾ ਹੈ, ਉਹ ਉਹਦੇ ਨਾਲ ਇੱਕ ਖੇਡ ਮੇਲਾ ਵੀ ਲੱਗਦਾ ਹੈ। ਉਹ ਤਿੰਨ ਦਿਨਾਂ ਖੇਡ ਮੇਲਾ ਹੁੰਦਾ, ਉਹ 'ਚ ਵੱਖ ਵੱਖ ਖੇਡਾਂ ਦੇ ਮੁਕਾਬਲੇ ਹੁੰਦੇ ਆ। ਆਖਰੀ ਦਿਨ ਫਿਰ ਛਿੰਝ ਪੈਂਦੀ ਹੈ। ਭਲਵਾਨਾਂ ਨੂੰ ਪੁਰਾਤਨ ਸਮੇਂ ਤੋਂ ਅਸੀਂ ਦੇਖਦੇ ਆਉਂਦੇ ਹਾਂ, ਬਚਪਨ ਤੋਂ ਹੀ, ਛਿੰਝ ਦੇ ਵਿੱਚ ਘੋਲ ਹੁੰਦੇ ਨੇ। ਜਿਹੜੇ ਛਿੰਝ ਦੇ ਸ਼ੌਕੀਨ ਨੇ ਉਹ ਮੱਲਾਂ ਦੇ ਘੋਲ ਦੇਖਦੇ ਨੇ ਅਖਾੜੇ ਵਿੱਚ, ਉਹਨਾਂ ਨੂੰ ਵਧੀਆ ਇਨਾਮ ਦਿੱਤੇ ਜਾਂਦੇ ਆ। ਅਤੇ ਇਸ ਤਰ੍ਹਾਂ ਕਿਉਂਕਿ ਗੁਰੂ ਸਾਹਿਬ ਨੇ ਸਰੀਰਕ ਅਤੇ ਆਤਮਿਕ ਤੌਰ 'ਤੇ ਦੋਹਾਂ ਤਰੀਕਿਆਂ ਨਾਲ ਆਪਣੇ ਸਿੱਖਾਂ ਨੂੰ ਬਲਵਾਨ ਬਣਨ ਦਾ ਹੁਕਮ ਦਿੱਤਾ ਸੀ, ਉਪਦੇਸ਼ ਦਿੱਤਾ ਸੀ। ਗੁਰੂ ਅੰਗਦ ਦੇਵ ਜੀ ਮਹਾਰਾਜ ਦੀਵਾਨ ਤੋਂ ਬਾਅਦ ਸ਼ਾਮ ਨੂੰ ਖਡੂਰ ਸਾਹਿਬ 'ਚ ਗੁਰਦੁਆਰਾ ਮੱਲ ਅਖਾੜਾ ਬਣਿਆ ਹੋਇਆ, ਉੱਥੇ ਜ਼ਮੀਨ ਗੁੱਡੀ ਹੁੰਦੀ ਸੀ ਅਤੇ ਪੁਰਾਣੇ ਜਿਵੇਂ ਅਖਾੜੇ ਹੁੰਦੇ ਸਨ, ਉੱਥੇ ਉਹ ਕੁਸ਼ਤੀਆਂ ਕਰਵਾਇਆ ਕਰਦੇ ਸਨ। ਅਤੇ ਮਾਤਾ ਖੀਵੀ ਜੀ ਉਹਨਾਂ ਨੂੰ ਫਿਰ ਲੰਗਰ ਵਿੱਚ ਖੀਰ ਦੇ ਵਿੱਚ ਜਿਹੜੀ ਇੱਕ ਇੱਕ ਕੜਛੀ ਘਿਓ ਦੀ ਪਾ ਕੇ ਉਹਨੂੰ ਘਿਆਲੀ ਖੀਰ ਕਹਿੰਦੇ ਸਨ। ਹੁਣ ਤੱਕ ਉਹ ਰਵਾਇਤ ਚਲੀ ਆ ਰਹੀ ਹੈ। ਭਾਈ ਗੁਰਦਾਸ ਜੀ ਨੇ ਆਪਣੀ ਵਾਰਾਂ 'ਚ ਲਿਖਿਆ, ਉਹ ਘਿਆਲੀ ਖੀਰ ਵਰਤਾਈ ਜਾਂਦੀ ਹੈ ਤਾਂ ਕਿ ਬਲਵਾਨ ਬਣ ਸਿੱਖ ਆਤਮਿਕ ਤੌਰ 'ਤੇ ਵੀ ਸਰੀਰਕ ਤੌਰ 'ਤੇ ਵੀ। ਖੇਡ ਮੇਲਾ ਚੱਲਦਾ ਹੈ, ਜੇਤੂ ਨੂੰ ਇਨਾਮ ਦਿੱਤੇ ਜਾਂਦੇ ਆ, ਉਤਸ਼ਾਹ ਵਧਾਇਆ ਜਾਂਦਾ। ਫਿਰ ਰਾਤ ਨੂੰ ਹੁੰਦਾ ਹੈ, ਦੋ ਦਿਨਾਂ ਜੋੜ ਮੇਲਾ ਰਹਿ ਜਾਂਦਾ, ਰਾਤ ਨੂੰ ਅਖੰਡ ਪਾਠਾਂ ਦੇ ਭੋਗ ਤੋਂ ਬਾਅਦ ਰਾ ਰਾਤ ਨੂੰ ਹੁੰਦਾ ਕੀਰਤਨ ਦਰਬਾਰ, ਜਿਹਦੇ ਵਿੱਚ ਬਹੁਤ ਉੱਚ ਕੋਟੀ ਦੇ ਰਾਗੀ ਜਥੇ ਅੱਧੀ ਰਾਤ ਤੱਕ ਤਕਰੀਬਨ ਕੀਰਤਨ ਦਰਬਾਰ ਚੱਲਦਾ ਹੈ। ਔਰ ਦੂਸਰੇ ਦਿਨ ਫਿਰ ਲੰਗਰ ਹਾਲ ਦੇ ਵਿੱਚ ਪਹਿਲਾਂ ਜਿਹੜਾ ਸੱਜੇ ਪਾਸੇ ਹਾਲ ਮੈਂ ਦੱਸਿਆ ਸੀ ਉਹਦੇ ਵਿੱਚ ਭਰਿਆ ਹੁੰਦਾ ਹੈ ਨੱਕੋ ਨੱਕ, ਉਹਦੇ ਵਿੱਚ ਢਾਡੀ ਦਰਬਾਰ ਹੁੰਦਾ ਸੀ। ਚਾਰ ਉੱਚ ਕੋਟੀ ਦੇ ਢਾਡੀ ਜਥੇ ਡੇਢ ਡੇਢ ਘੰਟਾ ਉਹ ਫਿਰ ਢਾਡੀ ਵਾਰਾਂ ਦਾ ਗਾਇਨ ਕਰਦੇ ਨੇ ਅਤੇ ਸੰਗਤਾਂ ਉਹਨਾਂ ਨੂੰ ਦਿੰਦੀਆਂ ਨੇ ਦਿਲ ਖੋਲ੍ਹ ਕੇ ਇਨਾਮ ਇਕਰਾਮ। ਬਹੁਤ ਅਲੌਕਿਕ ਨਜ਼ਾਰਾ ਹੁੰਦਾ। ਇਸ ਤਰ੍ਹਾਂ ਇਹ ਦੋ ਦਿਨ ਅਤੇ ਰੌਣਕਾਂ ਬਾਜ਼ਾਰਾਂ ਦੀਆਂ ਇੰਨੀਆਂ, ਇੱਕ ਤਾਂ ਪੱਕਾ ਬਾਜ਼ਾਰ ਬਣਿਆ ਹੋਇਆ ਪੱਕੀਆਂ ਦੁਕਾਨਾਂ ਦਾ, ਉਹ ਸੱਜੇ ਪਾਸੇ ਹੈ। ਇੱਕ ਜਿੱਧਰ ਪਾਰਕਿੰਗ ਹੈ, ਪਾਰਕਿੰਗ ਦਾ ਇੰਨਾ ਸੋਹਣਾ ਇੰਤਜ਼ਾਮ ਹੈ, ਮੇਨ ਗੇਟ ਤੋਂ ਅੰਦਰ ਗੱਡੀਆਂ ਨਹੀਂ ਜਾ ਸਕਦੀਆਂ, ਉਹ ਸਿਰਫ ਰਿਸੀਵਰ ਵਗੈਰਾ ਜਾਂ ਹੋਰ ਪ੍ਰਬੰਧਕਾਂ ਦੀਆਂ ਜਾਂਦੀਆਂ ਨੇ ਕਿਉਂਕਿ ਬਹੁਤਾ ਰਸ਼ ਨਾ ਹੋ ਜਾਏ। ਬਕਾਇਦਾ ਜੋੜਿਆਂ ਦਾ ਇੰਤਜ਼ਾਮ ਹੈ, ਆਪਣਾ ਸਰੋਵਰ ਵੀ ਬਣਿਆ ਹੋਇਆ ਹੈ, ਸਰਾਂ ਬਣੀ ਹੋਈ ਹੈ, ਇੱਕ ਗੁਰੂ ਨਾਨਕ ਬਗੀਚੀ ਬਣੀ ਹੋਈ ਹੈ ਜਿਹੜੀ ਬਣ ਰਹੀ ਹੈ। ਬਹੁਤ ਅੱਛੀ ਕੁਦਰਤੀ ਆਬੋ ਹਵਾ, ਕੁਦਰਤੀ ਵਾਤਾਵਰਨ, ਤਰ੍ਹਾਂ ਤਰ੍ਹਾਂ ਦੇ ਫੁੱਲ, ਖੁਸ਼ਬੂਦਾਰ ਫੁੱਲ, ਹੋਰ ਸੁਗੰਧੀ ਵਾਲੇ ਫੁੱਲ, ਉਹ ਤਾਂ ਇੱਕ ਅਲੌਕਿਕ ਨਜ਼ਾਰਾ ਹੈ। ਗੁਰੂ ਨਾਨਕ ਬਗੀਚੀ ਉਹ ਹਾਲੇ ਬਣ ਰਹੀ ਹੈ, ਜਦੋਂ ਬਣ ਜਾਏਗੀ ਤਾਂ ਅਲੌਕਿਕ ਨਜ਼ਾਰਾ ਪੇਸ਼ ਕਰੇਗੀ। ਇਸੇ ਤਰ੍ਹਾਂ ਫਿਰ ਪਾਰਕਿੰਗ ਦਾ ਮੈਂ ਦੱਸ ਦਿੱਤਾ ਪ੍ਰਬੰਧ ਹੈ, ਸਰਾਂ ਦਾ ਪ੍ਰਬੰਧ ਹੈ ਰਹਿਣ ਵਾਸਤੇ, ਪਾਠੀਆਂ ਦੇ ਰਹਿਣ ਵਾਸਤੇ ਬਕਾਇਦਾ ਇੰਤਜ਼ਾਮ ਹੈ। ਲੰਗਰ ਚੌਵੀ ਘੰਟੇ ਚੱਲਦਾ। ਹੁਣ ਲੰਗਰ ਹਾਲ ਦੀ ਗੱਲ ਕਰਾਂ। ਲੰਗਰ ਹਾਲ ਨੂੰ ਇੱਕ ਰਿਸੀਵਰ ਐਸੇ ਆਏ ਜਿਹਨਾਂ ਦੇ ਮਨ ਵਿੱਚ ਆਇਆ ਕਿ ਬਹੁਤ ਅਲੌਕਿਕ ਲੰਗਰ ਹਾਲ ਬਣਨਾ ਚਾਹੀਦਾ। ਉਹਨਾਂ ਨੇ ਮਿੱਥੇ ਹੋਏ ਸਮੇਂ ਵਿੱਚ ਵਧੀਆ ਆਰਕੀਟੈਕਟ ਲੱਭ ਕੇ ਇੰਨਾ ਸ਼ਾਨਦਾਰ ਅਤੇ ਇਮਾਰਤ ਸਾਜ਼ੀ ਦੇ ਪੱਖੋਂ ਇੰਨਾ ਵਧੀਆ ਅਤੇ ਅਲੌਕਿਕ ਖੂਬਸੂਰਤ ਡਿਜ਼ਾਈਨ ਵਾਲਾ ਹਾਲ ਤਿਆਰ ਕਰਵਾਇਆ। ਸਟਿਪੂਲੇਟਿਡ ਸਮੇਂ ਵਿੱਚ ਪੂਰਾ ਹੋ ਗਿਆ, ਉਹਦਾ ਉਦਘਾਟਨ ਫਿਰ ਕੀਤਾ ਗਿਆ ਅਤੇ ਹੁਣ ਸੰਗਤਾਂ ਉੱਥੇ ਲੰਗਰ ਛਕਦੀਆਂ ਨੇ। ਇੱਕ ਇੱਕ ਪਾਸੇ ਲੰਗਰ ਪੱਕਦਾ, ਮਸ਼ੀਨਾਂ ਆਟੋਮੈਟਿਕ ਜਿਹੜੀਆਂ ਉਹ ਪੇੜੇ ਕਰਕੇ ਰੱਖੀ ਜਾਂਦੇ ਨੇ ਅਤੇ ਪ੍ਰਸ਼ਾਦੇ ਬਣੀ ਜਾਂਦੇ ਨੇ ਅਤੇ ਬਹੁਤ ਵੰਨ ਸੁਵੰਨੇ ਪਕਵਾਨ ਬਣਦੇ ਨੇ ਅਤੇ ਉਹ ਸੰਗਤਾਂ ਦੀ ਬ੍ਰੈਡ ਪਕੌੜਿਆਂ ਨਾਲ, ਚਾਹ ਨਾਲ, ਹੋਰ ਮਿਸ਼ਟਾਨ ਜਿਹੜੇ ਨੇ, ਸ਼ਰਧਾਲੂ ਸੰਗਤਾਂ ਹਰ ਕਿਸਮ ਦਾ ਜੋ ਘਰਾਂ ਤੋਂ ਵੀ ਲੈ ਕੇ ਕੋਈ ਲੱਡੂ, ਕੋਈ ਮਠਿਆਈਆਂ, ਕੋਈ ਹੋਰ ਹਰ ਚੀਜ਼ਾਂ, ਉਹ ਉਹ ਹਰ ਤਰ੍ਹਾਂ ਦੀ ਚੀਜ਼ਾਂ ਲੈ ਕੇ ਆਉਂਦੇ ਨੇ ਤਾਂ ਕਿ ਸੰਗਤ ਦੀ ਫਲ ਫਰੂਟ ਜਿਹੜਾ ਉਹ ਵੀ ਵਰਤਾਇਆ ਜਾਂਦਾ। ਕਈ ਵਾਰੀ ਦੀਵਾਨ ਹਾਲ 'ਚ ਬੈਠਿਆਂ ਨੂੰ ਹੀ ਲੋਕ ਕੁਝ ਨਾ ਕੁਝ ਪਕੜਾਈ ਜਾਂਦੇ ਨੇ ਤਾਂ ਕਿ ਇਹ ਛਕੋ ਅਤੇ ਉਹ ਫਿਰ ਬਾਅਦ 'ਚ ਛਕਦੇ ਨੇ। ਲੰਗਰ ਹਾਲ ਦੀ ਕਪੈਸਿਟੀ ਮੈਂ ਦੱਸਿਆ ਪੰਜ ਹਜ਼ਾਰ। ਉਹ ਫਿਰ ਜਿਹੜਾ ਅਖੀਰੀ ਦਿਨ ਵੱਡਾ ਢਾਡੀ ਦਰਬਾਰ ਹੁੰਦਾ, ਉਹ ਅੱਜ ਕੱਲ੍ਹ ਉਸ ਨਵੇਂ ਹਾਲ ਵਿੱਚ ਮੁੰਤਕਿਲ ਕਰ ਦਿੱਤਾ ਗਿਆ ਜੀ, ਟ੍ਰਾਂਸਫਰ ਕਰ ਦਿੱਤਾ ਗਿਆ। ਅੱਜ ਕੱਲ੍ਹ ਉੱਥੇ ਹੁੰਦਾ। ਉੱਥੇ ਫਿਰ ਉੱਦਣ ਆਗੂ ਸਿਆਸੀ ਵੀ ਪਹੁੰਚਦੇ ਨੇ, ਪਰ ਸਿਆਸੀ ਗੱਲ ਨਹੀਂ ਕਰਦੇ, ਧਾਰਮਿਕ ਗੱਲ ਹੀ ਕਰਦੇ ਨੇ। ਕੁਝ ਸਮਾਂ ਉਹਨਾਂ ਨੂੰ ਦਿੱਤਾ ਜਾਂਦਾ। ਵੈਸੇ ਸਮਾਂ ਦੇਣ ਤੋਂ ਆਮ ਗੁਰੇਜ਼ ਹੀ ਕੀਤਾ ਜਾਂਦਾ ਹੈ। ਕਥਾ ਕੀਰਤਨ ਦਾ ਪ੍ਰਵਾਹ ਚੱਲਦਾ, ਉਹਨਾਂ ਨੂੰ ਹਰ ਇੱਕ ਨੂੰ ਆਏ ਨੂੰ ਮਾਣ ਸਤਿਕਾਰ ਵਜੋਂ ਸਿਰੋਪਾ ਦੇ ਕੇ, ਗੁਰੂ ਘਰ ਦੀ ਬਖਸ਼ਿਸ਼ ਦੇ ਕੇ ਨਵਾਜ਼ਿਆ ਜਾਂਦਾ ਹੈ। ਹਰ ਧਰਮ ਦੇ, ਹਰ ਫਿਰਕੇ ਦੇ ਲੋਕ ਇਸ ਸਥਾਨ ਦੀ ਆਸਥਾ ਰੱਖਦੇ ਨੇ ਔਰ ਸ਼ਰਧਾ ਸਹਿਤ ਆਉਂਦੇ ਨੇ। ਇੱਕ ਇੱਥੇ ਤੁਸੀਂ ਜਾਓਗੇ ਤਾਂ ਤੁਹਾਨੂੰ ਅਲੌਕਿਕ ਨਜ਼ਾਰਾ ਹੋਰ ਮਿਲੇਗਾ।
ਗੁਰਦੁਆਰਾ ਸਾਹਿਬ ਦੇ ਹਦੂਦ ਅੰਦਰ ਤਾਂ ਹੈ ਹੀ, ਬਾਹਰ ਹੀ ਤਕਰੀਬਨ ਡੇਢ ਦੋ ਕਿਲੋਮੀਟਰ ਤੋਂ ਹੀ ਤੁਹਾਨੂੰ ਹਵਾਈ ਜਹਾਜ਼ਾਂ ਦੇ ਮਾਡਲ ਵੇਚਣ ਵਾਲੇ ਇਸਤਰੀ ਪੁਰਸ਼ ਮਿਲਣਗੇ, ਜਿ ਜਿਨ੍ਹਾਂ ਦਾ ਰੁਜ਼ਗਾਰ ਦਾ ਸਾਧਨ ਹੀ ਇਹ ਹੈ। ਲੋਕ ਖਰੀਦਦੇ ਨੇ, ਲੋਕਾਂ ਦੀ ਇੱਕ ਆਸਥਾ ਹੈ। ਵੈਸੇ ਉੱਥੋਂ ਦੀ ਕੋਈ ਮਰਿਆਦਾ ਨਹੀਂ ਹੈ, ਮਰਿਆਦਾ ਵਿੱਚ ਸ਼ਾਮਲ ਨਹੀਂ। ਲੋਕ ਸਮਝਦੇ ਕਿ ਕੋਈ ਦੁਆਬੇ ਦੇ ਲੋਕ ਬਹੁਤ ਸਾਰੇ ਬਾਹਰ ਗਏ ਹੋਏ ਨੇ ਅਤੇ ਜਾਂਦੇ ਵੀ ਨੇ, ਰੁਝਾਨ ਹਾਲੇ ਵੀ ਬਣਿਆ ਹੋਇਆ। ਹੁਣ ਤਾਂ ਦੁਆਬਾ ਕੀ ਅਤੇ ਮਾਝਾ ਕੀ ਅਤੇ ਮਾਲਵਾ ਕੀ ਅਤੇ ਪੁਆਧ ਕੀ, ਸਾਰੇ ਜਾਂਦੇ ਨੇ। ਉਹ ਫਿਰ ਇੱਕ ਅਰਦਾਸ ਜਦੋਂ ਕਰਾਉਂਦੇ ਨੇ ਅਤੇ ਉਹ ਹਵਾਈ ਜਹਾਜ਼ ਚੜ੍ਹਾਉਂਦੇ ਆ, ਉਹਦਾ ਮਾਡਲ ਚੜ੍ਹਾਉਂਦੇ ਆ, ਬੜੇ ਬੜੇ ਵਧੀਆ ਮਾਡਲ ਨੇ ਹਰ ਕਿਸਮ ਦੇ, ਉਹ ਚੜ੍ਹਾਉਂਦੇ ਨੇ ਕਿ ਸੱਚੇ ਪਾਤਸ਼ਾਹ ਸਾਡੇ ਪਰਿਵਾਰ ਦਾ ਵਿਅਕਤੀ ਵਿਦੇਸ਼ ਚਲਾ ਜਾਏ ਅਤੇ ਅਸੀਂ ਅਖੰਡ ਪਾਠ ਕਰਵਾਈਏ। ਉਦੋਂ ਸੁੱਖਣਾ ਸੁੱਖਦੇ ਨੇ। ਅਤੇ ਉਹ ਜਦੋਂ ਮੀਡੀਆ ਵਾਲੇ ਆਏ ਅਤੇ ਪ੍ਰਬੰਧਕਾਂ ਨੇ ਫਿਰ ਦੱਸਿਆ ਕਿ ਮੈਨੂੰ ਕਿਹਾ ਕਿ ਤੁਸੀਂ ਇਹਦੀ ਐਕਸਪੋਜੀਸ਼ਨ ਦਿਓ, ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਮਰਿਆਦਾ ਨਹੀਂ ਹੈ, ਇਹ ਸਿਰਫ ਇਹਨਾਂ ਦੀ ਸ਼ਰਧਾ ਹੈ, ਇਹ ਸ਼ਰਧਾ ਵਜੋਂ ਚੜ੍ਹਾਉਂਦੇ ਨੇ ਅਤੇ ਸ਼ਾਮ ਨੂੰ ਜਿੰਨੇ ਅਵਲ ਤਾਂ ਨਾਲੋਂ ਨਾਲ ਹੀ ਬੱਚੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਉਹ ਉਹ ਦੇਈ ਜਾਂਦੇ ਨੇ ਪ੍ਰਬੰਧਕ ਜਾਂ ਸੇਵਾਦਾਰ। ਅੱਛਾ, ਸੇਵਾਦਾਰ ਕੋਈ ਤਨਖਾਹਦਾਰ ਮੁਲਾਜ਼ਮ ਨਹੀਂ। ਇੱਕ ਬਹੁਤ ਵੱਡੀ ਮੈਂ ਗੱਲ ਦੱਸ ਫੀਚਰ ਇਹ ਹੈ ਕਿ ਲੰਗਰ ਵਿੱਚ ਸੇਵਾ ਕਰਨ ਵਾਲੇ, ਸਫਾਈ ਕਰਨ ਵਾਲੇ, ਲੰਗਰ ਪਕਾਉਣ ਵਾਲੇ, ਲੰਗਰ ਵਰਤਾਉਣ ਵਾਲੇ ਅਤੇ ਚਾਹ ਪਾਣੀ ਪਿਆਉਣ ਵਾਲੇ, ਇਹ ਸਾਰੇ ਵੋਲੰਟਰੀਲੀ ਆਪਣੀ ਸਵੈ ਇੱਛਾ ਨਾਲ ਸ਼ਰਧਾ ਸਹਿਤ ਸੇਵਾ ਕਰਦੇ ਨੇ ਅਤੇ ਆਪਣਾ ਜਨਮ ਸਫਲ ਹੋਇਆ ਸਮਝਦੇ ਨੇ। ਤੋ ਇਹ ਇੱਕ ਬਹੁਤ ਵੱਡਾ ਸਥਾਨ ਹੈ, ਇਹ ਇਹਦਾ ਆਪਣਾ ਇੱਕ ਬਹੁਤ ਵੱਡਾ ਢਾਂਚਾ ਹੈ। ਨਾਲ ਇਹਦੇ ਦੇਖੋ ਕੈਸਾ ਪ੍ਰਬੰਧ ਹੈ, ਜਿੱਥੇ ਦੁਆ ਹੈ ਉੱਥੇ ਦਵਾ। ਸ਼ਹੀਦ ਬਾਬਾ ਨਿਹਾਲ ਸਿੰਘ ਚੈਰੀਟੇਬਲ ਹੌਸਪੀਟਲ, ਇੱਥੇ ਵਧੀਆ ਡਾਕਟਰ ਹਰ ਕਿਸਮ ਦੇ ਮੌਜੂਦ ਰਹਿੰਦੇ ਨੇ ਅਤੇ ਉੱਥੇ ਆਪਰੇਸ਼ਨ ਵੀ ਹੁੰਦੇ ਨੇ, ਹਰ ਕਿਸਮ ਦੀ ਜਿਹੜੀ ਉੱਥੇ ਸੁਵਿਧਾ ਮੌਜੂਦ ਹੈ। ਉਹਨੂੰ ਹੋਰ ਮਾਡਰਨਾਈਜ਼ ਕਰਨ ਦੇ ਯਤਨ ਕੀਤੇ ਜਾ ਰਹੇ ਨੇ ਤਾਂ ਕਿ ਹੋਰ ਮੈਡੀਕਲ ਸਹੂਲਤਾਂ ਉੱਥੇ ਉਪਲਬਧ ਹੋ ਸਕਣ ਅਤੇ ਆਉਣ ਵਾਲੇ ਸਮੇਂ ਵਿੱਚ ਕੁਝ ਹੋਰ ਲੋਕ ਪੱਖੀ ਪ੍ਰੋਜੈਕਟ ਵੀ ਸ਼ੁਰੂ ਕਰਨ ਦੀ ਤਜਵੀਜ਼ ਹੈ। ਇੱਕ ਮੈਂ ਦੱਸਦਾ ਸੀ ਕਿ ਇੱਕ ਤਾਂ ਬਾਜ਼ਾਰ ਇੱਧਰ ਪੱਕਾ ਹੀ ਬਣਿਆ ਹੋਇਆ, ਇੱਕ ਕੁਝ ਲੋਕ ਫੜੀ ਫੜੀਆਂ ਲਾਉਂਦੇ ਨੇ ਉੱਥੇ। ਸ- ਕਿਹੜੀ ਵਸਤੂ ਹੈ, ਯਾਨੀ ਜਿਹਦੇ ਜਿਵੇਂ ਕਹਿੰਦੇ ਹੁੰਦੇ ਸੂਈ ਤੋਂ ਲੈ ਕੇ ਅਤੇ ਉਹ ਵੱਡੀ ਤੋਂ ਵੱਡੀ ਚੀਜ਼ ਤੱਕ ਜਿਹੜੀ ਉਸ ਬਾਜ਼ਾਰ 'ਚੋਂ ਨਹੀਂ ਮਿਲਦੀ, ਜਿਹੜੀਆਂ ਸ਼ਹਿਰਾਂ 'ਚੋਂ ਚੀਜ਼ਾਂ ਨਹੀਂ ਕਿ ਮਿਲਦੀਆਂ, ਉਹ ਉਸ ਜਗ੍ਹਾ 'ਤੇ ਤੁਹਾਨੂੰ ਮਿਲਣਗੀਆਂ। ਹਰ ਕਿਸਮ ਦੀ ਚੀਜ਼, ਚਾਹੇ ਉਹ ਘਰ ਵਿੱਚ ਵਰਤੋਂ ਵਾਲੀ ਹੋਵੇ, ਚਾਹੇ ਉਹ ਹਾਰ ਸ਼ਿੰਗਾਰ ਵਾਲੀ ਹੋਵੇ, ਚਾਹੇ ਉਹ ਸ਼ਸਤਰ ਹੋਣ, ਚਾਹੇ ਉਹ ਕਕਾਰ ਹੋਣ, ਚਾਹੇ ਉਹ ਖਾਣ ਪੀਣ ਦੇ ਪਕਵਾਨ ਹੋਣ, ਜਿਨ੍ਹਾਂ ਨੇ ਲੰਗਰ ਜਿਹੜਾ ਬਾਹਰ ਜਿਹਨਾਂ ਨੇ ਕਈਆਂ ਨੇ ਟਿੱਕੀਆਂ ਵਗੈਰਾ ਛਕਣੀਆਂ ਹੁੰਦੀਆਂ ਜਾਂ ਗੋਲ ਗੱਪੇ ਛਕਣੇ ਹੁੰਦੇ ਆ, ਉਹ ਤਾਂ ਲੰਗਰ ਦਾ ਹਿੱਸਾ ਨਹੀਂ ਨਾ, ਉਹ ਉਹਨਾਂ ਨੂੰ ਸਵਾਦਿਸ਼ਟ ਚੀਜ਼ਾਂ ਜਿਹੜੀਆਂ ਨੇ ਉਹ ਬਾਹਰ ਉੱਥੇ ਮਿਲਦੀਆਂ ਨੇ। ਹੋਰ ਘਰੇਲੂ ਵਰਤੋਂ ਦਾ ਸਮਾਨ ਹਰ ਕਿਸਮ ਦਾ ਉੱਥੇ ਉਪਲਬਧ ਹੁੰਦਾ ਹੈ। ਸਾਲਾਨਾ ਜੋੜ ਮੇਲੇ 'ਤੇ ਜਿੱਥੇ, ਕਿਉਂਕਿ ਹਾੜ੍ਹ 'ਚ ਹੁੰਦਾ ਹੈ ਨਾ, ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉਹ ਜਿਹੜੇ ਸ਼ਹੀਦ ਬਾਬਾ ਨਿਹਾਲ ਸਿੰਘ ਗੁਰਦੁਆਰਾ ਤੱਲ੍ਹਣ ਸਾਹਿਬ ਨੂੰ ਜਾਂਦੇ ਰਾਹਾਂ ਦੇ ਉੱਤੇ ਛਬੀਲਾਂ ਦਾ ਪ੍ਰਬੰਧ ਕਰਦੇ ਨੇ, ਛਬੀਲਾਂ ਲਾਉਂਦੇ ਨੇ, ਉੱਥੇ ਵੀ ਛਬੀਲਾਂ ਲੱਗੀਆਂ ਹੋਈਆਂ ਹੁੰਦੀਆਂ ਨੇ। ਇਸ ਤਰ੍ਹਾਂ ਇਹ ਪਾਵਨ ਸਥਾਨ ਭਗਤੀ ਦਾ, ਗੁਰੂ ਮਹਿਮਾ ਦਾ, ਗੁਰੂ ਜਸ ਕਰਨ ਤੇ ਸਰਵਣ ਕਰਨ ਦਾ, ਗੁਰੂ ਜਸ ਗਾਇਨ ਕਰਨ ਦਾ, ਹਰ ਕੀ ਬਾਣੀ ਪੜ੍ਹਨ ਦਾ ਤੇ ਸੁਣਨ ਦਾ, ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦਾ ਇੱਕ ਬਹੁਤ ਵੱਡਾ ਕੇਂਦਰ ਬਣ ਚੁੱਕਾ ਹੈ। ਮੌਜੂਦਾ ਸਮੇਂ ਇਸ ਦੇ ਰਿਸੀਵਰ ਸਰਕਾਰ ਵੱਲੋਂ ਹੁਣ ਰਿਸੀਵਰ ਲਾਇਆ ਜਾਂਦਾ ਹੈ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਆਦਮਪੁਰ sardar ਓਂਕਾਰ ਸਿੰਘ ਸੰਘਾ, ਉਹ ਇਸ 'ਤੇ ਰਿਸੀਵਰ ਦੇ ਤੌਰ 'ਤੇ ਸੁਚੱਜਾ ਕੰਮ ਕਰ ਰਹੇ ਆ। ਉਹਨਾਂ ਦੇ ਨਾਲ ਇੱਕ ਟੀਮ ਹੈ, ਮੈਨੇਜਰ sardar ਬਲਜੀਤ ਸਿੰਘ, ਜਿਹੜੇ ਕਿ ਅਖੰਡ ਕੀਰਤਨੀ ਜਥੇ ਨਾਲ ਸੰਬੰਧਿਤ ਨੇ, ਗੁਰਸਿੱਖੀ ਜੀਵਨ ਵਾਲੇ ਨੇ, ਗੁਰੂ ਘਰ ਦੇ ਸ਼ਰਧਾਲੂ ਨੇ, ਉਹ ਸੁਚੱਜੀ ਸੇਵਾ ਨਿਭਾ ਰਹੇ ਆ। ਉਹਨਾਂ ਦੇ ਨਾਲ ਦੂਸਰੇ ਮੈਨੇਜਰ sardar ਹਰਪ੍ਰੀਤ ਸਿੰਘ, ਬਹੁਤ ਮਿੱਠ ਬੋਲੜੇ, ਤੇ ਭਾਈ ਮਨਜੀਤ ਸਿੰਘ ਜੀ ਹੈੱਡ ਗ੍ਰੰਥੀ। ਤੇ ਇਹ ਸਾਰੀ ਟੀਮ ਜਿਹੜੀ ਹੈ ਸਮੁੱਚੀ, ਦੋ ਹਜ਼ੂਰੀ ਰਾਗੀ ਜਥੇ ਬਕਾਇਦਾ ਮਰਿਆਦਾ ਨਾਲ ਸਵੇਰੇ ਆਸਾ ਦੀ ਵਾਰ ਲੱਗਦੀ ਹੈ, ਸ਼ਾਮ ਨੂੰ ਸੋਦਰ ਦੀ ਚੌਂਕੀ ਲੱਗਦੀ ਹੈ, ਫਿਰ ਸੋਦਰ ਦਾ ਪਾਠ ਹੁੰਦਾ ਹੈ। ਦੋ ਹਜ਼ੂਰੀ ਰਾਗੀ ਜਥੇ ਭਾਈ ਲਖਵਿੰਦਰ ਸਿੰਘ ਜੀ ਬੇਦੀ ਅਤੇ ਭਾਈ ਸਾਹਿਬ ਜਸਵਿੰਦਰ ਸਿੰਘ ਜੀ ਜਾਚਕ, ਉਹ ਬਕਾਇਦਾ ਸੇਵਾ ਨਿਭਾਉਂਦੇ ਨੇ। ਤੋ ਇਹ ਹੈ ਗੁਰਦੁਆਰਾ ਸ਼ਹੀਦ ਬਾਬਾ ਨਿਹਾਲ ਸਿੰਘ ਪਿੰਡ ਤੱਲ੍ਹਣ ਜ਼ਿਲ੍ਹਾ ਜਲੰਧਰ ਬਾਰੇ ਜੋ ਵਿਸਥਾਰਤ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕੀਤਾ, ਤਾਂ ਕਿ ਤੁਹਾਡਾ ਵੀ ਜੇ ਜ਼ਿੰਦਗੀ ਵਿੱਚ ਕਿਤੇ ਮੌਕਾ ਬਣੇ ਤੇ ਤੁਸੀਂ ਇਸ ਪਾਵਨ ਸਥਾਨ ਦੇ ਦਰਸ਼ਨ ਕਰੋ, ਦੀਦਾਰੇ ਕਰੋ ਤੇ ਉੱਥੇ ਨਤਮਸਤਕ ਹੋਵੋ ਤੇ ਅਰਦਾਸ ਕਰੋ ਤਾਂ ਕਿ ਸਤਿਗੁਰੂ ਤੁਹਾਨੂੰ ਨਾਮਦਾਨ ਬਖਸ਼ੇ। ਜਿਹਨੂੰ ਨਾਮਦਾਨ ਬਖਸ਼ ਦਿੱਤਾ ਉਹਨੂੰ ਸਭ ਕੁਝ ਬਖਸ਼ ਦਿੱਤਾ। ਸੋ ਇਸ ਦੇ ਨਾਲ ਹੀ ਐਪੀਸੋਡ ਸਮਾਪਤ ਕਰਨ ਦੀ ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ। ਤੁਹਾਡਾ ਐਪੀਸੋਡ ਵੇਖਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।